ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਫਿਰ ਤੋਂ ਬਹੁਤ ਸੋਹਣੇ ਜਿਹੇ ਸੂਟ ਲੈ ਕੇ ਆਏ ਹਾਂ। ਇੱਕ ਦੋ ਮੈਸੇਜ ਆਏ ਸੀਗੇ ਕਿ ਗਰਮੀ ਦੇ ਦਿਨ ਆ ਜੀ, ਤੁਸੀਂ ਸੂਟ ਸਾਨੂੰ ਸਿੰਥੈਟਿਕ ਦੇਈ ਜਾਂਦੇ ਹੋ, ਰਹਿੰਦੇ ਇਹ ਵੀ ਨਹੀਂ ਹੈਗੇ ਜੀ। ਚੁਆਇਸ ਇਹਨਾਂ ਦੀ ਵੀ ਬਹੁਤ ਜ਼ਿਆਦਾ, ਡਿਮਾਂਡ ਮਤਲਬ ਕਿ ਬਹੁਤ ਜ਼ਿਆਦਾ ਇਹਨਾਂ ਦੀ ਵੀ, ਕਿਉਂਕਿ ਮੈਂ ਲੈਸ ਵਿੱਚ ਕੱਢ ਰਹੀ ਹਾਂ। ਅਗਲੇ ਨੂੰ ਐ ਹੁੰਦਾ ਕਿ ਅਸੀਂ ਸੇਵ ਕਰਕੇ ਰੱਖ ਲਈਏ, ਜਦੋਂ ਮੌਸਮ ਆਏਗਾ ਉਸ ਟਾਈਮ ਸਟਿਚ ਕਰਵਾ ਲਾਂਗੇ। ਬਸ ਇੱਕ ਦੋ ਵੀਡੀਓ ਤੁਹਾਨੂੰ ਹੋਰ ਦਵਾਂਗੇ ਸੰਡੇ ਤੱਕ, ਮੰਡੇ ਤੋਂ ਆਪਾਂ ਕਾਟਨ ਸ਼ੁਰੂ ਕਰ ਲਾਂਗੇ। ਬਹੁਤ ਸੋਹਣੇ ਸੂਟ ਨੇ ਤੇ ਇੱਕ ਵੀਡੀਓ ਤੁਹਾਨੂੰ ਦਊਂਗੀ ਮੈਂ ਬਹੁਤ ਠੰਡੇ ਸੂਟਾਂ ਦੀ, ਉਹ ਮੈਂ ਤੁਹਾਨੂੰ ਕੱਲ੍ਹ ਪਰਸੋਂ ਤੱਕ ਦਿਖਾਵਾਂਗੀ, ਠੀਕ ਹੈ ਜੀ। ਤੇ ਅੱਜ ਤੁਹਾਨੂੰ ਸੂਟ ਦੇ ਰਹੀ ਹਾਂ ਬਹੁਤ ਸੋਹਣੇ ਤੇ ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਠੰਡੇ ਸੂਟ ਮੀਨਸ ਹੁਣ ਤੁਸੀਂ, ਮੈਂ ਪਹਿਲਾਂ ਹੀ ਤੁਹਾਨੂੰ ਦੱਸ ਦਵਾਂ, ਕਿਤੇ ਤੁਸੀਂ ਵੇਟ 'ਚ ਰਹੋ ਵੀ ਠੰਡੇ ਸੂਟ ਦਿਖਾਣਗੇ, ਗਰਮੀ ਵਾਲੇ ਸੂਟ। ਮੈਂ ਤੁਹਾਨੂੰ ਦੇਣ ਨੂੰ ਦਵਾਂਗੀ ਜੀ ਸੂਟ ਗਰਮ, ਮਤਲਬ ਕਿ ਠੰਡ ਵਿੱਚ ਪਾਉਣ ਵਾਲੇ ਵੂਲਨ ਦੇ ਸੂਟ ਨੇ। ਦੋ ਤਿੰਨ ਕੁ ਮੈਸੇਜ ਆਏ ਸੀ, ਜ਼ਿਆਦਾ ਮੈਸੇਜ ਨਹੀਂ ਆਏ ਵੀ ਸਾਨੂੰ ਉਹ ਵੀ ਆਫਰ 'ਚ ਅਗਰ ਦੇ ਸਕਦੇ ਹੋ। ਮੇਰੇ ਕੋਲ ਜੋ ਵੀ ਸਟਾਕ ਅਵੇਲੇਬਲ ਸੀ, ਉਹ ਮੈਂ ਤੁਹਾਨੂੰ ਇੱਕ ਵੂਲਨ ਦੇ ਸੂਟਾਂ ਦੀ ਵੀਡੀਓ ਦਵਾਂਗੀ ਬਹੁਤ ਸਾਰੀ ਗਰਮੀ ਦੇ ਵਿੱਚ, ਠੀਕ ਹੈ। ਜਿਨ੍ਹਾਂ ਨੂੰ ਨੀਡ ਹੋਈ, ਉਹ ਵੀ ਇਸ ਵੀਕ ਦੇ ਵਿੱਚ ਦੇਖ ਸਕਦੇ ਹੋ। ਵਾਲੇ ਸੂਟ ਵੀ ਦਿਖਾਉਂਦੇ ਆ ਜੀ ਤੁਹਾਨੂੰ ਅੱਜ ਦੀ ਵੀਡੀਓ ਤੇ, ਬਹੁਤ ਸੋਹਣੇ ਜਿਹੇ ਸੂਟ। ਤੇ ਪ੍ਰਾਈਸ ਰਹੂਗਾ ਵੀਡੀਓ ਦਾ ਸਾਰੀ ਦਾ 3000, 3000 ਦੇ ਸੂਟ ਰਹਿਣਗੇ ਤੇ ਸ਼ਿਪਿੰਗ ਰਹੇਗੀ ਅਲੱਗ ਤੋਂ। ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ 3300 ਤੋਂ ਲੈ ਕੇ 5000 ਦੇ ਵਿੱਚ, ਠੀਕ ਹੈ ਜੀ। ਤੁਹਾਨੂੰ ਸਾਰੇ ਹੀ ਸੂਟ ਅੱਜ ਦੀ ਵੀਡੀਓ ਦੇ 3000 ਦੇ ਪੈਣਗੇ। ਔਰਗੈਂਜ਼ਾ ਦਾ ਸੂਟ ਆ ਇਹ। ਮੈਂ ਸੂਟ ਅਕਸਰ ਦਿਖਾਉਂਦੀ ਹੁੰਦੀ ਹਾਂ, ਬਹੁਤ ਸਾਰੇ ਕਲਰਾਂ ਦੇ ਵਿੱਚ ਮੇਰੇ ਕੋਲ ਹਰ ਟਾਈਮ ਰਹਿੰਦਾ ਇਹ ਸੂਟ ਤੇ ਅੱਜ ਤੁਹਾਨੂੰ 3000 ਦਾ ਦਵਾਂਗੇ। ਵੈਸੇ ਇਹਦਾ 4500, 4000 ਦੇ ਤਕਰੀਬਨ ਰਹਿੰਦਾ ਪ੍ਰਾਈਸ, ਠੀਕ ਹੈ ਜੀ। ਇਹ ਸਲਵਾਰ ਇਹਦੇ ਨਾਲ ਤੇ ਇਹ ਹੈਗਾ ਬਹੁਤ ਪਿਆਰਾ ਜਿਹਾ ਦੁਪੱਟਾ, ਬਿਲਕੁਲ ਸੌਫਟ ਔਰਗੈਂਜ਼ਾ ਤੇ ਫੋਰ ਸਾਈਡਡ ਵਰਕ ਦੇ ਨਾਲ। ਕਲਰ ਦੇਖ ਲਓ ਇਹਦੇ, ਬਹੁਤ ਸੋਹਣੇ ਜਿਹੇ ਕਲਰ ਨੇ। ਇਹ ਹੈਗਾ ਜੀ ਗ੍ਰੇ ਤੇ ਇਹ ਹੈਗਾ ਸਟੀਲ ਗ੍ਰੇ, ਦੋਨੋਂ ਹੀ ਲਾਈਟ ਡਾਰਕ ਗ੍ਰੇ, ਮਹਿੰਦੀ ਤੇ ਇੱਕ ਮਿਲ ਜਾਏਗਾ ਤੁਹਾਨੂੰ ਇਹ ਵਾਲਾ ਬਹੁਤ ਪਿਆਰਾ ਜਿਹਾ ਸ਼ੇਡ ਆ, ਰਸਟੀ ਜਿਹਾ ਕਲਰ। ਬਹੁਤ ਸੋਹਣੇ ਕਲਰ ਨੇ, ਚਾਰ ਕਲਰ ਨੇ ਜੀ। ਤੇ ਪ੍ਰਾਈਸ ਹੈਗਾ ਅੱਜ ਦੀ ਸਾਰੀ ਵੀਡੀਓ ਦਾ 3000। ਜਾਰਜੱਟ ਤੇ ਲਖਨਵੀ ਦਾ ਸੂਟ ਹੈ। ਅਸੀਂ ਇਹ ਸੂਟ ਪਾਏ ਸੀਗੇ 3500 ਦੇ, 3800, 3500 ਦੇ ਤੇ ਅੱਜ ਤੁਹਾਨੂੰ ਦੇਣ ਜਾ ਰਹੇ ਹਾਂ 3000 ਦੇ ਵਿੱਚ। ਜਾਰਜੱਟ ਤੇ ਅਜੇ ਲਖਨਵੀ ਵਰਕ, ਗੋਟਾ ਪੱਤੀ ਦਾ ਕੰਮ ਆ, ਠੀਕ ਹੈ। ਸਾਰਾ ਹੀ ਸੂਟ ਮੈਂ ਤੁਹਾਨੂੰ ਇੱਕ ਸੂਟ ਖੋਲ ਕੇ ਦਿਖਾ ਦਿੰਦੀ ਆ। ਇਹ ਬੈਕ ਦੇ ਉੱਪਰ ਵੀ ਬੂਟੀ ਰਹੇਗੀ ਸਾਰੀ ਤੇ ਇਹਦੀਆਂ ਬਾਹਾਂ ਨੇ, ਸਲਵਾਰ ਦੇ ਪੌਂਚਿਆਂ ਤੇ ਵੀ ਕੰਮ ਹੈ, ਸਾਰੇ ਸੂਟ ਤੇ ਕੰਮ ਹੈ ਜੀ ਤੇ ਦੁਪੱਟੇ ਤੇ ਵੀ ਕੰਮ ਹੈ।
ਗੋਟਾ ਪੱਤੀ ਦਾ ਸੂਟ ਰਹੂਗਾ। ਇਹ ਹੈਗਾ ਇਹਦਾ ਜਾਰਜੱਟ ਦਾ ਹੀ ਲੰਮਾ ਚੌੜਾ ਜਿਹਾ ਦੁਪੱਟਾ। ਕਲਰ ਦੇਖ ਲਓ, ਇਹ ਹੈਗਾ ਇਹਦਾ ਸੈਕਿੰਡ ਕਲਰ ਤੇ ਇਹ ਹੈਗਾ ਇਹਦਾ ਥਰਡ ਕਲਰ। ਠੀਕ ਹੈ ਜੀ, ਤਿੰਨ ਕਲਰ ਨੇ ਤੇ ਪ੍ਰਾਈਸ ਹੈਗਾ 3000। ਬਹੁਤ ਸੋਹਣਾ ਜਿਹਾ ਸੂਟ ਦੇਣ ਜਾ ਰਹੇ ਹਾਂ ਤੁਹਾਨੂੰ ਮੁਡਾਲ ਦੇ ਉੱਪਰ ਤੇ ਪ੍ਰਾਈਸ ਸੀਗਾ ਜੀ ਇਹ ਸੂਟ ਦਾ 3800। ਮੁਡਾਲ ਦਾ ਸੂਟ ਆ, ਬਹੁਤ ਪਿਆਰਾ ਜਿਹਾ ਲੇਸ ਵਰਕ ਹੈ ਇਸ ਦੇ ਉੱਪਰ ਤੇ ਸਾਰਾ ਘੇਰਾ ਜਿੰਨਾ ਵੀ ਪ੍ਰਿੰਟ ਆ ਸਾਰਾ ਹਾਈਲਾਈਟ ਆ। ਬਹੁਤ ਸੋਹਣਾ ਸੂਟ ਹੈ, ਸਟੱਫ ਤੁਹਾਨੂੰ ਪਸੰਦ ਆਏਗਾ। ਸ਼ਿਮਰ ਦੇ ਉੱਪਰ ਹੈ ਜੀ, ਮੁਡਾਲ ਦੀ ਸਲਵਾਰ ਇਹਦੇ ਨਾਲ, ਮਸਲੀਨ ਮੁਡਾਲ ਦੀ, ਤੇ ਬੈਕ ਪੱਲੇ ਤੇ ਵੀ ਬਾਰਡਰ ਹੋਊਗਾ। ਇਹਨਾਂ ਦੇ ਨਾਲ ਹੈਗੇ ਨੇ ਚਨੌਨ ਸ਼ਿਫੋਨ ਦੇ ਦੁਪੱਟੇ। ਇੱਦਾਂ ਹੈਗਾ ਦੁਪੱਟਾ ਲੰਮਾ ਚੌੜਾ ਜਿਹਾ ਸੂਟ, ਬਹੁਤ ਬਹੁਤ ਸੋਹਣਾ ਸੂਟ ਆ। ਇਹ ਹੈਗਾ ਇਹਦਾ ਸੈਕਿੰਡ ਕਲਰ। ਠੀਕ ਆ ਜੀ, ਕਰੀਮੀ ਜਿਹਾ ਸ਼ੇਡ ਆ, ਬਹੁਤ ਸੋਹਣਾ। ਦੋ ਕਲਰ ਨੇ। ਨੈਕਸਟ ਦੇ ਰਹੇ ਹਾਂ ਤੁਹਾਨੂੰ ਬਰੋਕੇਟ ਬੂਟੀ ਦੇ ਉੱਪਰ ਸੂਟ, ਔਰਗੈਂਜ਼ਾ ਦਾ ਸਟੱਫ ਹੈ ਜੀ। ਠੀਕ ਹੈ, ਫਰੰਟ ਤੇ ਸਾਰੀ ਬਰੋਕੇਟ ਬੂਟੀ ਰਹੇਗੀ ਤੇ ਇਹ ਬਣਿਆ ਹੋਇਆ ਘੇਰਾ। 3 ਮੀਟਰ ਦੀ ਸ਼ਰਟ ਦੇ ਨਾਲ ਰਹੂਗਾ ਸੂਟ। ਇਹ ਬ੍ਰਾਂਡਡ ਪੀਸ ਆ, ਸਿਲਕ ਦੀ ਸਲਵਾਰ ਆ। ਠੀਕ ਹੈ, ਕੰਟਰਾਸਟ ਹੀ ਬਹੁਤ ਸੋਹਣਾ ਸੂਟ ਦਾ। ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਦੇਖੋ ਸੂਟ ਬਹੁਤ ਪਿਆਰਾ ਸੂਟ ਹੈ, ਦੁਪੱਟਾ ਦੇਖੋ ਕਿੰਨਾ ਸੋਹਣਾ ਹੈ। ਤੇ ਨੈਕਸਟ ਆ ਜਾਏਗਾ ਇਹਦਾ ਆਪੋਜ਼ਿਟ ਕਲਰ, ਯੈਲੋ ਕਲਰ ਦੀ ਸਲਵਾਰ ਆ ਜਾਏਗੀ ਤੇ ਮਹਿੰਦੀ, ਸੌਰੀ, ਯੈਲੋ ਸ਼ਰਟ ਤੇ ਮਹਿੰਦੀ ਸਲਵਾਰ, ਸੇਮ ਹੀ ਡਿਜ਼ਾਈਨ। ਔਰਗੈਂਜ਼ਾ ਦੀ ਸ਼ਰਟ ਹੈ ਜੀ, ਲਾਈਨਿੰਗ ਦੇ ਵਿੱਚ ਇਹ ਵੀ ਸੂਟ ਕਾਫੀ ਜ਼ਿਆਦਾ ਸੇਲ ਹੁੰਦਾ ਹੈ। ਇਹ ਸੀਗੇ ਸਾਰੇ 3300 3500 ਪ੍ਰਾਈਸ ਵਾਲੇ। ਠੀਕ ਹੈ ਜੀ, ਸਿਲਕ ਦੀ ਸਲਵਾਰ ਤੇ ਦੁਪੱਟਾ ਬਹੁਤ ਸੋਹਣਾ ਸੂਟ ਦਾ, ਲੰਮਾ ਚੌੜਾ ਜਿਹਾ ਦੁਪੱਟਾ, ਸਾਰੇ ਦੁਪੱਟੇ ਦੇ ਵਿੱਚ ਵਰਕ ਰਹੂਗਾ। ਇਹਦੇ ਕਲਰ ਯੈਲੋ, ਇਹ ਹੈਗਾ ਜੀ ਪਰਪਲ, ਤੇ ਇੱਕ ਮਿਲ ਜਾਏਗਾ ਤੁਹਾਨੂੰ ਇਹ ਗ੍ਰੀਨ ਟੋਨ ਦੇ ਉੱਪਰ, ਇੱਕ ਮਿਲ ਜਾਏਗਾ ਬਲੈਕ। ਪੰਜ ਕਲਰ ਨੇ, ਬਹੁਤ ਸੋਹਣੇ। ਨੈਕਸਟ ਦੇ ਰਹੇ ਹਾਂ ਜੀ ਔਰਗੈਂਜ਼ਾ ਦੀ ਸ਼ਰਟ ਆ। ਠੀਕ ਹੈ, ਨੈਕ ਦੇ ਉੱਪਰ ਵੀ ਇਦਾਂ ਪੱਟੀ ਰਹੂਗੀ ਬਹੁਤ ਸੋਹਣੀ ਜੀ। ਤੇ ਇਹ ਬਣਿਆ ਹੋਇਆ ਘੇਰਾ, ਘੇਰਾ ਸਾਰਾ ਮੈਟੀ ਦੇ ਉੱਪਰ ਬਣਿਆ ਹੋਇਆ, ਬਹੁਤ ਸੋਹਣਾ ਕਟ ਵਰਕ ਹੋਇਆ ਹੋਇਆ। ਸਿਲਕ ਦੀ ਸਲਵਾਰ ਆ ਤੇ ਦੁਪੱਟਾ ਇਹਦਾ designer, single side heavy design ਆ। ਅਗਰ ਤੁਸੀਂ ਸਾਈਡ ਦੁਪੱਟਾ ਲੈਣਾ, ਇੱਕ ਸਾਈਡ ਹੈਗੀ ਬੇਲ ਬਰੀਕ ਤੇ ਸਾਰੇ 'ਚ ਹੈਗੀ ਆ ਬੂਟੀ।
ਇਹ ਹੈਗੇ ਨੇ ਜੀ ਕਲਰ ਇਹਦੇ, ਦੋ ਕਲਰ ਨੇ, ਦੋਨੇ ਕਲਰ ਬਹੁਤ ਸੋਹਣੇ ਆ। ਨੈਕਸਟ ਦੇ ਰਹੇ ਹਾਂ ਤੁਹਾਨੂੰ ਕਰੇਪ ਦੇ ਉੱਪਰ ਡਿਸਕਾਊਂਟਡ ਪੀਸ। ਕਾਫੀ ਕਲਰ ਦਾ ਬਹੁਤ ਸੋਹਣਾ ਜਿਹਾ ਸੂਟ ਆ, 4500 ਦੀ ਰੇਂਜ ਵਾਲਾ। ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਪੀਸ, ਨੈਕ ਦੇ ਉੱਪਰ ਹੈਵੀ ਵਰਕ ਆ, ਠੀਕ ਹੈ। ਘੇਰਾ, ਚਨੌਨ ਸ਼ਿਫੋਨ ਦਾ ਦੁਪੱਟਾ ਫੋਰ ਸਾਈਡ ਵਰਕ ਦੇ ਨਾਲ। ਕਲਰ ਬਹੁਤ ਸੋਹਣਾ ਸੂਟ ਦਾ। ਤੇ ਇਹ ਹੈਗਾ ਜੀ ਇਹਦਾ ਘੇਰਾ ਬਣਿਆ ਹੋਇਆ ਤੇ ਸਾਈਡ ਤੇ ਹੈਗੀਆਂ ਨੇ ਬਾਜੂ। ਇਹ ਹੈਗੇ ਨੇ ਕਰੇਪ ਦੇ ਸੂਟ, ਕਰੇਪ ਦੇ ਉੱਪਰ ਸੂਟ ਆ ਤੇ ਦੁਪੱਟੇ ਦੇ ਜਿਹੜੇ ਲੜ ਨੇ ਜੀ ਉਹ ਰਹਿਣਗੇ ਹੈਵੀ ਦੇ ਵਿੱਚ ਤੇ ਫੋਰ ਸਾਈਡ ਰਹੇਗਾ ਬਹੁਤ ਬਰੀਕ ਜਿਹਾ ਵਰਕ ਇਸ ਤੇ। ਇੱਕ ਕਲਰ ਮਿਲ ਜਾਏਗਾ ਤੁਹਾਨੂੰ ਇਹਦੇ ਵਿੱਚ ਇਹ ਬੋਟਲ ਗ੍ਰੀਨ, ਠੀਕ ਹੈ ਜੀ। ਇਹ ਹੈਗੇ ਨੇ ਕਰੇਪ ਦੇ ਉੱਪਰ ਸੂਟ। ਤੇ ਹੁਣ ਤੁਹਾਨੂੰ 3500 ਦੀ ਰੇਂਜ ਵਾਲੇ ਮੁਡਾਲ ਦੇ ਸੂਟ ਵੀ ਅੱਜ ਆਫਰ ਤੇ ਦੇ ਰਹੇ ਹਾਂ। ਬਹੁਤ ਸਾਰੀਆਂ ਫੋਟੋਆਂ ਆਉਣ ਵਾਲੀਆਂ ਇਹ ਸੂਟ ਦੀਆਂ, ਮੈਂ ਪਹਿਲਾਂ ਹੀ ਪ੍ਰਿਪੇਅਰ ਹੋ ਜਾਂਦੀ ਹਾਂ ਵੀ ਕਿਹੜੇ ਸੂਟ ਦੀਆਂ ਬਹੁਤ ਸਾਰੀਆਂ ਫੋਟੋਆਂ ਆਉਣੀਆਂ। ਸਭ ਤੋਂ ਪਹਿਲਾ ਸੂਟ ਸੇਲ ਹੋਣ ਵਾਲਾ ਇਹ ਹੈਗਾ ਜੀ ਮੁਡਾਲ ਦਾ ਸੂਟ, ਠੀਕ ਹੈ ਜੀ। ਬਾਜੂ ਐਕਸਟਰਾ ਨੇ, 3 ਮੀਟਰ ਦੀ ਸ਼ਰਟ ਆ, 3.25 ਮੀਟਰ ਦੀ, ਮੁਡਾਲ ਦੀ ਸਲਵਾਰ ਤੇ ਚਨੌਨ ਸ਼ਿਫੋਨ ਦਾ ਹੈਗਾ ਜੀ ਦੁਪੱਟਾ। ਇਹਦੇ ਵਿੱਚ ਸੈਕਿੰਡ ਕਲਰ ਡਿਜ਼ਾਈਨ, ਠੀਕ ਹੈ, ਦੋ ਕਲਰ ਨੇ। ਨੈਕਸਟ ਦੇ ਰਹੇ ਹਾਂ ਸ਼ਿਮਰ ਦੇ ਉੱਪਰ। ਸਾਰੀ ਵੀਡੀਓ ਮਿਕਸ ਰਹੇਗੀ ਜੀ, ਕਾਟਨ, ਮਸਲੀਨ, ਮੁਡਾਲ, ਸ਼ਿਮਰ, ਕਰੇਪ, ਹਰੇਕ ਆਈਟਮ ਤੁਹਾਨੂੰ ਅੱਜ ਦੀ ਵੀਡੀਓ 'ਚ ਮਿਲੇਗੀ। ਬਹੁਤ ਸੋਹਣਾ ਵਰਕ ਹੈ ਨੈਕ ਦੇ ਉੱਪਰ, ਫੁੱਲ ਗਰਲਿਸ਼ ਲੁੱਕ ਦਾ ਸੂਟ ਬਣੇਗਾ। ਸਿਲਕ ਦੀ ਸਲਵਾਰ ਤੇ ਫੋਰ ਸਾਈਡਡ ਬਹੁਤ ਸੋਹਣਾ ਜਿਹਾ ਦੁਪੱਟਾ। ਕਲਰ ਮਿਲ ਜਾਣਗੇ ਜੀ ਤੁਹਾਨੂੰ ਇਹਦੇ ਵਿੱਚ ਦੋ। ਦੇਖੋ, ਕਿਸੇ ਨੂੰ ਤੁਸੀਂ ਅਗਰ ਗਿਫਟ ਵੀ ਕਰਦੇ ਹੋ ਤਾਂ ਅਗਲਾ ਸਟਿਚ ਕਰਵਾ ਕੇ ਪਾਏਗਾ ਸੂਟ। ਪ੍ਰਿੰਟਡ ਔਰਗੈਂਜ਼ਾ ਦਿੰਨੇ ਆ ਜੀ, ਬਹੁਤ ਸੋਹਣੇ ਲੱਗਦੇ ਨੇ ਪ੍ਰਿੰਟਡ ਔਰਗੈਂਜ਼ਾ ਦੇ ਸੂਟ ਪਾਏ ਹੋਏ। ਸੈਮੀ ਸਟਿਚ ਦੇ ਵਿੱਚ ਰਹੇਗਾ, ਗਲਾ ਬਣਿਆ ਹੋਇਆ ਤੇ ਇਹਦੇ ਨਾਲ ਤੁਹਾਨੂੰ ਦੇ ਰਹੇ ਹਾਂ ਅਸੀਂ ਗਰਾਰਾ ਐਦਾਂ ਵਰਕ ਵਾਲਾ। ਇਹ ਵੀ ਡਿਸਕਾਊਂਟਡ ਪੀਸ ਆ ਜੀ, ਡਿਸਕਾਊਂਟ ਤੇ ਦੇ ਰਹੇ ਹਾਂ ਸੂਟ। ਤੇ ਨਾਲ ਇਹਦੇ ਇਹ ਹੈਗਾ ਜੀ ਦੁਪੱਟਾ, ਐਦਾਂ ਸਟਾਈਲਿਸ਼ ਜਿਹਾ ਬਣਾਇਆ ਹੋਇਆ। ਕਲਰ ਮਿਲ ਜਾਣਗੇ ਦੋ, ਠੀਕ ਹੈ ਜੀ। ਸਿੰਗਲ ਸੂਟ ਆ 4800 ਵਾਲਾ।
ਬਹੁਤ ਸੋਹਣਾ ਸੈਂਟਰ ਪੈਨਲ ਦੇ ਨਾਲ ਰਹੇਗਾ ਸੂਟ ਇਹ, ਘੇਰਾ ਬਣਿਆ ਹੋਇਆ। ਡਬਲ ਡਾਈ 'ਚ ਹੋਏਗਾ ਜੀ ਸੂਟ ਇਹ, ਗ੍ਰੇ ਤੇ ਲਾਈਟ ਗ੍ਰੇ ਜਿਹਾ ਰਹੇਗਾ, ਸੀ ਗ੍ਰੀਨ ਗ੍ਰੇ। ਇਹ ਸਲਵਾਰ ਹੈ ਇਹਦੀ ਸਕਾਈ ਜਿਹਾ ਸ਼ੇਡ ਦੇ ਨਾਲ, ਡਬਲ ਸ਼ੇਡ 'ਚ ਦੁਪੱਟਾ ਰਹੇਗਾ। ਸਿੰਗਲ ਸੂਟ ਪਿਆ। ਮੇਰੇ ਕੋਲ ਹਰੇਕ ਆਈਟਮ ਸੇਲ ਹੁੰਦੀ ਆ, ਇਹ ਨਹੀਂ ਹੈਗਾ ਕਿ ਅਗਰ ਗਰਮੀ ਆ ਤਾਂ ਹੁਣ ਮੈਂ ਮਤਲਬ ਗਰਮੀ ਦੇ ਹੀ ਕਾਟਨ ਦੇ ਹੀ ਸੂਟ ਦਿਖਾਈ ਜਾਣੇ। ਹਰ ਇੱਕ ਆਈਟਮ ਸੇਲ ਹੁੰਦੀ ਆ, ਹਰੇਕ ਤਰ੍ਹਾਂ ਦਾ ਮੇਰੇ ਨਾਲ ਕਲਾਇੰਟ ਜੁੜਿਆ ਹੋਇਆ, ਤਾਂ ਕਰਕੇ ਮੈਨੂੰ ਹਰ ਇੱਕ ਚੀਜ਼ ਦਿਖਾਣੀ ਪੈਂਦੀ ਆ। ਜਦੋਂ ਮੈਂ ਸੇਲ ਕਹਿ ਦਿੰਦੀ ਹਾਂ, ਮੈਂ ਹਫਤੇ ਦੀ ਵੀ ਸੇਲ ਲਾਵਾਂ, ਮੇਰੀ ਉਹ 15-20 ਦਿਨ ਕੁਦਰਤੀ ਚਲੇ ਜਾਂਦੀ ਹੈ ਜੀ। ਮੈਸੇਜ ਹੀ ਆਈ ਜਾਂਦੇ ਆ, ਸਾਨੂੰ ਹਲੇ ਸੂਟ ਨਹੀਂ ਮਿਲਿਆ, ਸਾਨੂੰ ਹਲੇ ਸੂਟ ਨਹੀਂ ਮਿਲਿਆ, ਤਾਂ ਕਰਕੇ ਉਹ ਅੱਗੇ ਅੱਗੇ ਹੀ ਵਧੀ ਜਾਂਦੀ ਆ। ਬਸ ਹੁਣ ਸੰਡੇ ਤੱਕ ਰੱਖਾਂਗੇ ਜੀ ਸੇਲ ਵਾਲਾ ਕੰਮ, ਉਸ ਤੋਂ ਬਾਅਦ ਆਪਾਂ ਕਾਟਨ ਦੇ ਸੂਟ ਦਿਖਾਵਾਂਗੇ ਤੁਹਾਨੂੰ। ਠੀਕ ਹੈ ਜੀ, ਦੇਖੋ ਸੂਟ ਸ਼ਿਮਰ ਦਾ ਸਟੱਫ ਆ, ਬਹੁਤ ਸੋਹਣਾ ਜਿਹਾ। ਮੈਂ ਜਦੋਂ ਅੱਜ ਵੀਡੀਓ ਪਾਈ ਤਾਂ ਕਿਸੇ ਇੱਕ ਭੈਣ ਦਾ ਕਮੈਂਟ ਆਇਆ ਹੋਇਆ, ਕਹਿੰਦੇ ਵੀਡੀਓ ਪਾਈ ਨੂੰ ਹਲੇ 5 ਮਿੰਟ ਹੋਏ ਆ ਔਰ ਬਿਨਾਂ ਦੇਖੇ ਤੋਂ ਹੀ ਲੋਕਾਂ ਨੇ ਪਹਿਲਾਂ ਹੀ ਇੰਨੇ ਸਾਰੇ ਮੈਸੇਜ ਕਰਤੇ, ਵੈਰੀ ਨਾਈਸ ਵੈਰੀ ਨਾਈਸ ਦੇ, ਵੀ ਤੁਸੀਂ ਫਿਰ ਇਹਦਾ ਮਤਲਬ ਬਿਨਾਂ ਦੇਖੇ ਤੋਂ ਹੀ ਕਰ ਦਿੰਦੇ ਆ। ਭੈਣ ਮੇਰੀ ਵੈਰਾਈਟੀ ਉਹ ਇੱਦਾਂ ਦੀ ਹੁੰਦੀ ਆ, ਕਲੈਕਸ਼ਨ ਹੀ ਇੱਦਾਂ ਦੀ ਹੁੰਦੀ ਆ ਕਿ ਕੋਈ ਮਤਲਬ ਮੈਨੂੰ ਨਹੀਂ ਲੱਗਦਾ ਕਹਿ ਦੇਗਾ ਵੀ ਹਾਂ ਨਹੀਂ ਸੋਹਣੇ ਨਹੀਂ ਹੈਗੇ ਜਾਂ ਕਿੱਦਾਂ। Thank you ਜੀ ਕਮੈਂਟ ਕਰਨੇ ਵਾਲਿਆਂ ਦਾ ਬਹੁਤ ਬਹੁਤ। ਇਹਦੇ ਨਾਲ ਵੀ ਔਰਗੈਂਜ਼ਾ ਦਾ ਦੁਪੱਟਾ ਵਰਕ ਵਾਲਾ, ਠੀਕ ਹੈ। ਇਹ ਦੇਖੋ ਜੀ ਸੂਟ 4800 ਦੀ ਰੇਂਜ ਵਾਲਾ ਅੱਜ ਤੁਹਾਨੂੰ 3000 ਚ ਦੇ ਰਹੇ ਹਾਂ। ਸਿੰਗਲ ਜਾਰਜੱਟ ਦਾ ਬਹੁਤ ਪਿਆਰਾ ਸੂਟ, ਬਹੁਤ ਸਾਰੀਆਂ ਵੀਡੀਓ 'ਚ ਦੇਖਿਆ ਹੋਵੇਗਾ ਤੁਸੀਂ ਇਹ ਸੂਟ ਮੇਰਾ। ਇਹ ਲਾਸਟ ਕਲਰ ਪਿਆ ਤਾਂ ਕਰਕੇ ਕੱਢ ਰਹੇ ਹਾਂ ਇਹਨੂੰ। ਦੁਪੱਟਾ ਚਨੌਨ ਸ਼ਿਫੋਨ ਦਾ ਵਿਦ ਵਰਕ ਦੇ ਨਾਲ, ਬਹੁਤ ਸੋਹਣਾ ਸੂਟ ਹੈ। ਇਹ ਸੂਟ ਹੈ ਹੁਣੇ ਹੁਣੇ ਅਸੀਂ ਡਿਸਕਾਊਂਟ ਤੇ ਪਾਏ ਸੀਗੇ ਜੀ 3500 ਦੇ, ਸਿੰਗਲ ਸੂਟ ਰਹਿਣ ਕਰਕੇ ਤੁਹਾਨੂੰ ਦੇ ਰਹੇ ਹਾਂ ਅੱਜ 3000 'ਚ, ਡਿਸਕਾਊਂਟ ਤੇ ਡਿਸਕਾਊਂਟ ਦੇ ਰਹੇ ਹਾਂ। ਲਾਸਟ ਪੀਸ ਰਹਿ ਗਿਆ ਇਹ, ਠੀਕ ਹੈ ਜੀ। ਪੇਂਟ ਵਾਲਾ ਦੁਪੱਟਾ ਇਹਦੇ ਨਾਲ, ਔਰਗੈਂਜ਼ਾ ਦਾ ਹੈਗਾ ਜੀ, ਬਹੁਤ ਸੋਹਣਾ ਜਿਹਾ ਸੂਟ। ਦੇਖੋ ਸੂਟ, ਇਹਦੇ ਨਾਲ ਜਿਹੜੇ ਸਲਵਾਰ ਆ ਉਹ ਕਰੀਮ ਕਲਰ ਦੀ ਰਹੇਗੀ, ਪੌਂਚਿਆਂ ਤੇ ਵਰਕ ਤੇ ਔਰਗੈਂਜ਼ਾ ਦਾ ਬੂਟੀ ਵਾਲਾ ਦੁਪੱਟਾ। ਸੂਟ ਤਾਂ ਇੱਕ ਤੋਂ ਇੱਕ ਪਏ ਨੇ।
ਸਾਰੇ ਸੂਟ ਤੇ ਫਰੰਟ ਤੇ ਕਟਦਾਣੇ ਦਾ ਕੰਮ ਬਹੁਤ ਪਿਆਰਾ ਹੋਇਆ ਹੋਇਆ ਤੇ ਘੇਰਾ ਦੇਖੋ ਜੀ ਸੂਟ ਦਾ। 3-3 ਹਜ਼ਾਰ ਦੇ ਵਿੱਚ ਇਦਾਂ ਦੇ ਸੂਟ ਅਸੀਂ ਤੁਹਾਨੂੰ ਡਿਜ਼ਾਈਨਰ ਦੇ ਰਹੇ ਹਾਂ। ਸ਼ਫੋਨ ਦਾ ਦੁਪੱਟਾ, ਇਹਦਾ ਦੁਪੱਟਾ ਥੋੜਾ ਜਿਹਾ ਕੁਆਲਿਟੀ ਠੀਕ ਠੀਕ ਆ, ਸੋ ਸੋ। ਨੈਕਸਟ ਦੇ ਰਹੇ ਹਾਂ ਜੀ ਕਰੇਪ ਦਾ ਸੂਟ, ਲਾਸਟ ਪੀਸ ਹੋਣ ਕਰਕੇ ਦੇ ਰਹੇ ਹਾਂ। ਸੂਟ ਸੀਗਾ 5800 ਦਾ, ਲਾਸਟ ਪੀਸ ਪਿਆ ਕਰੇਪ ਦਾ। ਘੇਰਾ ਹੈਵੀ ਵਰਕ ਆ, ਫਰੰਟ 'ਚ ਬੂਟੀ ਹੈ ਸਾਰੇ 'ਚ, ਚਨੌਨ ਸ਼ਫੋਨ ਦਾ ਦੁਪੱਟਾ। ਕਰੇਪ ਦਾ ਸੂਟ ਆ ਜੀ, ਸਾਰੇ ਫਰੰਟ 'ਚ ਬੂਟੀ ਰਹੂਗੀ ਤੇ ਘੇਰਾ ਹੈਗਾ ਇਦਾਂ ਹੈਵੀ ਤੇ ਦੁਪੱਟਾ ਵੀ ਇਹਦਾ ਫੋਰ ਸਾਈਡਡ ਹੈਵੀ ਰਹੇਗਾ। ਕਲਰ ਮਿਲ ਜਾਣਗੇ ਦੋ। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ ਗ੍ਰੇ ਕਲਰ ਦੇ ਉੱਪਰ, ਔਰਗੈਂਜ਼ਾ ਤੇ ਰਹੇਗਾ ਜੀ ਇਹ ਵਾਲਾ ਸੂਟ ਵੀ। ਤੁਸੀਂ ਸਟਿਚਿੰਗ ਕਰਵਾ ਕੇ ਮੰਗਾਉਣਾ, ਸਟਿਚ ਕਰਵਾ ਕੇ ਮੰਗਾ ਸਕਦੇ ਹੋ। ਬੁਕਿੰਗ ਸਾਡੀ 1.5 ਮੰਥ ਦੀ ਹੈ ਜੀ, ਠੀਕ ਹੈ। ਤੇ ਇਹ ਹੈਗਾ ਜੀ ਇਹਦਾ ਫੋਰ ਸਾਈਡਡ ਦੁਪੱਟਾ। ਇਹ ਹੈਗਾ ਮੁਡਾਲ ਮਸਲੀਨ ਦਾ ਸੂਟ, ਬਲੈਕ ਕਲਰ ਦੇ ਉੱਪਰ, ਔਰਗੈਂਜ਼ਾ ਦਾ ਘੇਰਾ, ਕਾਟਨ ਦੀ ਸਲਵਾਰ, ਉੱਪਰ ਵਰਕ ਹੈ ਜੀ, ਮਸਲੀਨ ਦਾ ਦੁਪੱਟਾ, ਠੀਕ ਹੈ ਜੀ। ਨੈਕਸਟ ਦੇ ਰਹੇ ਹਾਂ ਯੈਲੋ ਕਲਰ ਦਾ ਸੂਟ ਆ, ਉੱਪਰ ਤੱਕ ਲਾਈਨਾਂ ਜਾਣਗੀਆਂ, ਬਹੁਤ ਪਿਆਰਾ ਸੂਟ ਆ ਤੇ ਇਹ ਹੈਗਾ ਦੁਪੱਟਾ। ਲਾਸਟ ਪੀਸ ਰਹਿ ਗਿਆ ਜੀ ਸੂਟ ਦਾ, ਸੌਰੀ ਵੀਡੀਓ ਦਾ। ਇਹ ਹੈਗਾ ਇਹ ਸੂਟ ਦਾ ਵੀ ਲਾਸਟ ਹੀ ਪੀਸ ਆ, ਬਹੁਤ ਪਿਆਰਾ ਜਿਹਾ ਨੈਕ ਤੇ ਪੈਚ ਆ ਤੇ ਇਹ ਹੈਗਾ ਜੀ ਸਲਵਾਰ ਤੇ ਇਹ ਰਹੇਗਾ ਇਹਦਾ ਡਿਜ਼ਾਈਨਰ ਜਿਹਾ ਦੁਪੱਟਾ। ਪ੍ਰਾਈਸ ਹੈਗਾ ਸਾਰੀ ਵੀਡੀਓ ਦਾ 3000, 3000 ਦੇ ਸੂਟ ਰਹਿਣਗੇ, ਸ਼ਿਪਿੰਗ ਅਲੱਗ ਤੋਂ ਰਹੇਗੀ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਤੁਸੀਂ ਕਮੈਂਟ ਕਰਕੇ ਦੱਸ ਦਿਓ ਕਲੈਕਸ਼ਨ ਕਿੱਦਾਂ ਲੱਗੀ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.